ਉਹ ਗਾਣਾ ਹੈ ਜੀ, ਭਗਵਾਨ ਸ਼ਨੀਦੇਵ ਮਹਾਰਾਜ ਬਾਰੇ ਉਹਨੇ ਭੱਦਾ ਟਿੱਪਣੀ ਕੀਤੀ ਹੈ, ਜਿਹ 'ਚ ਉਹਨੇ ਕੀ ਕਿਹਾ ਕਿ ਕਿੱਥੋਂ ਕੁੰਡਲੀ 'ਚ ਮਿਲੂ ਤੈਨੂੰ ਸੋਹਣੀਏ ਸ਼ਨੀ ਤਾਂ ਮੈਂ ਡੱਬ 'ਚ ਰੱਖਾਂ। ਇੰਨੀ ਵੱਡੀ ਗੱਲ ਤੁਸੀਂ ਸੁਣ ਸਕਦੇ ਹੋ? ਕਿਆ ਸਨਾਤਨ ਸਮਾਜ ਦਾ ਪ੍ਰੇਮੀ, ਹਿੰਦੂ ਸਮਾਜ ਦਾ ਪ੍ਰੇਮੀ, ਸ਼ਨੀ ਦੇ ਭਗਵਾਨ ਮਹਾਰਾਜ ਆਸਥਾ ਰੱਖਣ ਵਾਲਾ ਵਿਅਕਤੀ ਇੰਨੀ ਵੱਡੀ ਗੱਲ ਸੁਣ ਸਕਦਾ ਹੈ?
ਜਿਹਨੇ ਗਾਣਾ ਗਾਇਆ, ਉਸਨੇ ਗਾਣਾ ਗਾਇਆ, ਤੁਸੀਂ ਉਹਦੇ ਕੋਲ ਗਏ, ਉਹਦੇ ਨਾਲ ਕੰਟੈਕਟ ਕੀਤਾ ਕਿ ਵੀ ਤੂੰ ਗਲਤ ਕੀਤਾ, ਤੁਸੀਂ ਸੋਸ਼ਲ ਮੀਡੀਆ ਦੇ ਵਿੱਚ ਆ ਕੇ ਉਹਦੇ ਖਿਲਾਫ ਬੋਲਣ ਲੱਗ ਗਏ।
ਪਹਿਲਾਂ ਤਾਂ ਸਾਡੇ ਜਿਹੜੇ ਸੰਦੀਪ ਥਾਪਰ ਜੀ ਨੇ ਜੈ ਸ਼੍ਰੀ ਰਾਮ ਦਾ ਨਾਰਾ ਲਾਉਣ ਪਿੱਛੋਂ ਉਹਨਾਂ ਦੀ ਸਿਕਿਉਰਿਟੀ ਵਾਪਸ ਲੈ ਲਈ। ਪਹਿਲਾਂ ਤਾਂ ਉਹਨਾਂ ਹਾਈਲਾਈਟ ਕਰਾਤਾ, ਥ੍ਰੈਟ ਦੇ ਪਰਸਨ ਸੀ, ਦੋ ਮੋਡਿਊਲ ਫੜੇ ਗਏ ਜਿਨ੍ਹਾਂ 'ਚ ਨਾਮ ਲਿਆ ਉਹਨਾਂ ਦਾ, ਹਾਈ ਥ੍ਰੈਟ ਤੇ ਨੇ, ਸਿਕਿਉਰਿਟੀ ਵਾਪਸ ਕਰਾ ਲਈ। ਮਤਲਬ ਪਹਿਲਾਂ ਬੰਦਾ ਚਾੜ ਦੋ, ਫਿਰ ਬੰਦਾ ਮਰਨ ਵਾਸਤੇ ਛੱਡ ਜਾਓ ਜੀ ਅੱਤਵਾਦੀਆਂ ਦੇ ਸਾਹਮਣੇ, ਲੋ ਜੀ ਤੁਹਾਡਾ ਹੀ ਹੈ, ਮਾਰ ਦਿਓ। ਅੱਜ ਤੱਕ ਕਿੰਨੇ ਮੁੰਡੇ ਗੁੰਡਾਗਰਦੀ ਅਵਾਰਾਗਰਦੀ ਕਰਦੇ ਨੇ, ਕਿਸੇ ਦੀਆਂ ਕੁੜੀਆਂ ਧੀਆਂ ਭੈਣਾਂ ਛੇੜਦੇ, ਗੈਂਗਸਟਰਵਾਦ 'ਚ ਪਏ ਹੋਏ ਨੇ, ਕਿਸੇ ਬਦਮਾਸ਼ ਥੱਲੇ ਲੱਗੇ ਹੋਏ ਨੇ, ਉਧਰ ਸਵਾਲ ਨਹੀਂ ਉੱਠਦਾ। ਅਗਰ ਕੋਈ ਚੰਗਾ ਕੰਮ ਕਰ ਰਿਹਾ ਧਰਮ ਦਾ, ਉੱਥੇ ਸਵਾਲ ਉੱਠ ਗਿਆ। ਹੁਣ ਤੁਸੀਂ ਜਵਾਬ ਦੇ ਦਿਓ, ਕਿੱਥੇ ਜਾਵਾਂ, ਕਿਹਦੇ ਕੋਲ ਪਿੱਟੀਏ, ਕਿਹਦੇ ਕੋਲ ਰੋਈਏ? ਅਸੀਂ ਅੰਦਰੋਂ ਭਰੇ ਪਏ ਆ। ਹੁਣ ਮੈਂ ਤਾਂ ਸ਼ਿਵ ਸੈਨਾ ਛੱਡਤੀ, ਮੈਂ ਅੰਦਰੋਂ ਡਿਪਰੈਸ਼ਨ ਚ ਆ, ਮੈਂ ਸਾਫ਼ ਸਿੱਧੀ ਗੱਲ ਚ ਕਵਾਂ, ਮੈਂ ਧਰਮ ਦਾ ਕਾਰਿਆ ਛੁਡਵਾ ਛੱਡਿਆ, ਮੈਨੂੰ ਇੰਨੇ ਵੱਡੇ ਅਫਸਰ ਦੀ ਮੈਂ ਗੱਲ ਮੰਨ ਕੇ ਮੈਂ ਕਿੱਥੇ ਜਾਵਾਂ? ਹੁਣ ਦੱਸੋ, ਰੋਂਦਾ ਫਿਰਦਾ ਮੈਂ, ਕੀ ਕਰਾਂ ਦੱਸੋ? ਤਾਂ ਹੀ ਤਾਂ ਨਿੱਤ ਦੋ ਤਿੰਨ ਦਿਨ ਦਿਨ ਬਾਅਦ ਗਾਣਾ ਕੱਢ ਦਿੰਦੇ ਸਾਡੇ ਸ਼ਨੀ ਮਹਾਰਾਜ ਤੇ ਜਾਂ ਸਾਡੇ ਹਿੰਦੂ ਦੇਵੀ ਦੇਵਤਾ ਤੇ, ਇਹਨਾਂ ਤੇ ਠੱਲ ਹੀ ਨਹੀਂ ਪਾ ਰਿਹਾ ਪ੍ਰਸ਼ਾਸਨ। ਉਦੋਂ ਨਹੀਂ ਕਿਸੇ ਨੇ ਕੁਝ ਕਹਿਣਾ, ਗੈਂਗਸਟਰਾਂ ਦੇ ਵੱਡੇ ਵੱਡੇ ਬੋਰਡ ਲੱਗ ਜਾਂਦੇ, ਇੰਨਾ ਵੱਡਾ ਗੈਂਗਸਟਰਵਾਦ ਪੰਜਾਬ 'ਚ ਫੈਲ ਰਿਹਾ ਹੈ। ਉਦੋਂ ਨਹੀਂ ਆਵਾਜ਼ ਨਿਕਲਣੀ, ਆਵਾਜ਼ ਨਿਕਲਣੀ ਸਾਡੇ ਸਨਾਤਨ ਧਰਮ ਦੇ ਮੁੱਦੇ ਤੇ ਨਿਕਲਦੀ ਇਹਨਾਂ ਦੀ ਆਵਾਜ਼, ਕੀ ਫੁੱਦੂ ਕੰਮ ਹੈ। ਕਹਿੰਦੇ ਕਿਹੜੇ ਫੁੱਦੂ ਕੰਮਾਂ 'ਚ ਪਏ ਹੋ? ਇਹ ਉਹਨਾਂ ਦੀ ਵਰਡਿੰਗ ਹੈ, ਕਹਿੰਦੇ ਕਿਹੜੇ ਫੁੱਦੂ ਕੰਮਾਂ 'ਚ ਪਏ ਹੋ।
ਸੁਣਿਆ ਕਿ ਤੁਸੀਂ ਸ਼ਿਵ ਸੈਨਾ ਛੱਡ ਦਿੱਤੀ, ਕੀ ਗੱਲ ਹੋ ਗਈ?
ਬਿਲਕੁਲ ਛੱਡਤੀ ਹੈ ਜੀ।
ਕੀ ਹੋ ਗਿਆ ਸ਼ਿਵ ਸੈਨਾ ਛੱਡਤੀ?
ਸ਼ਿਵ ਸੈਨਾ ਨਹੀਂ ਛੱਡੀ, ਨਾਲ ਦੇ ਧਰਮ ਦਾ ਕੰਮ ਹੀ ਨਹੀਂ ਕਰਨਾ ਇਸ ਤੋਂ ਬਾਅਦ ਜੀ ਕੋਈ।
ਵੀਰੇ, ਮੈਂ ਇਹ ਸੁਣਿਆ ਹੈ ਵੀ ਕਿ ਉੱਥੇ ਤੁਸੀਂ ਜਿਹੜੀ ਉਹ ਜਿਹੜੇ ਗਾਣੇ ਕਰਕੇ ਗਏ ਸੀ, ਪਹਿਲਾਂ ਗਾਣਾ ਦੱਸ ਦਿਓ, ਕਿਉਂਕਿ ਉਹ ਦਰਸ਼ਕਾਂ ਨੇ ਕਹਿਣਾ ਕਿ ਵੀ ਉਹ ਕੀ ਚੀਜ਼ ਸੀਗੀ ਜਿਹਦੇ ਕਰਕੇ ਅਫਸਰਾਂ ਨੇ ਇਹਨਾਂ ਨੂੰ ਇਸ ਤਰੀਕੇ ਨਾਲ ਵੀ ਟਾਲ ਮਟੋਲ ਕੀਤਾ।
ਉਹ ਗਾਣਾ ਹੈ ਜੀ, ਭਗਵਾਨ ਸ਼ਨੀਦੇਵ ਮਹਾਰਾਜ ਬਾਰੇ ਉਹਨੇ ਭੱਦਾ ਟਿੱਪਣੀ ਕੀਤੀ ਹੈ, ਜਿਹ 'ਚ ਉਹਨੇ ਕੀ ਕਿਹਾ ਕਿ ਕਿੱਥੋਂ ਕੁੰਡਲੀ 'ਚ ਮਿਲੂ ਤੈਨੂੰ ਸੋਹਣੀਏ ਸ਼ਨੀ ਤਾਂ ਮੈਂ ਡੱਬ 'ਚ ਰੱਖਾਂ। ਇੰਨੀ ਵੱਡੀ ਗੱਲ ਤੁਸੀਂ ਸੁਣ ਸਕਦੇ ਹੋ? ਕਿਆ ਸਨਾਤਨ ਸਮਾਜ ਦਾ ਪ੍ਰੇਮੀ, ਹਿੰਦੂ ਸਮਾਜ ਦਾ ਪ੍ਰੇਮੀ, ਸ਼ਨੀ ਦੇ ਭਗਵਾਨ ਮਹਾਰਾਜ ਆਸਥਾ ਰੱਖਣ ਵਾਲਾ ਵਿਅਕਤੀ ਇੰਨੀ ਵੱਡੀ ਗੱਲ ਸੁਣ ਸਕਦਾ? ਸਾਡੇ ਤੋਂ ਨਹੀਂ ਬਰਦਾਸ਼ਤ ਹੋਈ, ਅਸੀਂ ਕੰਪਲੇਂਟ ਲੈ ਕੇ ਪਹੁੰਚ ਗਏ ਪ੍ਰਸ਼ਾਸਨ ਕੋਲ। ਤੁਹਾਨੂੰ ਪਤਾ ਹੋਊਗਾ ਗੁਰਮਨ ਮਾਨ ਦੇ ਖਿਲਾਫ ਮੈਂ ਕੰਪਲੇਂਟ ਪਾਣੀ ਸੀ।
ਹਾਂ
ਮੈਂ ਆਦਰਨੀय ਵੱਡੇ ਅਫਸਰ ਕੋਲ ਗਿਆ ਕੰਪਲੇਂਟ ਪਾਣ, ਪਹਿਲਾਂ ਤਾਂ ਦੋ ਦਿਨ ਉਹ ਮੈਨੂੰ ਮਿਲੇ ਨਹੀਂ, ਮੈਂ ਖੱਜਲ ਖਵਾਰ ਹੁੰਦਾ ਰਿਹਾ। ਅੱਜ ਕਿੱਥੇ ਬਾਬੇ ਦੀ ਮਿਹਰ ਨਾਲ, ਭਗਵਾਨ ਭੋਲੇਨਾਥ ਦੀ ਮਿਹਰ ਨਾਲ ਮੈਨੂੰ ਉਹ ਮਿਲ ਗਏ ਤੇ ਬੜਾ ਖੁਸ਼ ਹੋ ਕੇ ਮੈਂ ਕਿਹਾ ਮੇਰੀ ਕੰਪਲੇਂਟ ਸਵੀਕਾਰ ਕਰਨਗੇ। ਜਦੋਂ ਮੈਂ ਕੰਪਲੇਂਟ ਫੜਾਈ, ਉਸ ਤੋਂ ਬਾਅਦ ਕਹਿ ਰਹੇ ਬੇਟਾ ਬੈਠੋ, ਕਿਹੜੀ ਕਲਾਸ ਚੋਂ? ਮੈਂ ਕਿਹਾ ਸਰ ਬੀਬੀਏ ਫਸਟ ਈਅਰ ਚ ਆ।
ਕਹਿੰਦੇ ਕਿਹੜੇ ਫੁੱਦੂ ਕੰਮਾਂ 'ਚ ਪਏ ਹੋ? ਇਹ ਉਹਨਾਂ ਦੀ ਵਰਡਿੰਗ ਹੈ, ਕਹਿੰਦੇ ਕਿਹੜੇ ਫੁੱਦੂ ਕੰਮਾਂ 'ਚ ਪਏ ਹੋ?
ਅੱਛਾ।
ਆਪਣੇ ਧਰਮ ਦੀ ਆਵਾਜ਼ ਚੱਕਣੀ, ਸਕੂਲ ਕਾਲਜ ਤੋਂ ਇਲਾਵਾ ਅਗਰ ਵਿਹਲਾ ਟਾਈਮ ਮਿਲਦਾ, ਗੁੰਡਾਗਰਦੀ, ਅਵਾਰਾਗਰਦੀ ਨਾ, ਕਿਸੇ ਦੀ ਧੀ ਭੈਣ ਛੇੜ ਕੇ ਅਲੱਗ ਵਧੀਆ ਕੰਮ ਕਰਨਾ ਧਰਮ ਦਾ, ਉਹਨਾਂ ਨੂੰ ਫੁੱਦੂ ਕੰਮ ਲੱਗ ਰਿਹਾ ਪੰਜਾਬ ਪੁਲਿਸ ਪ੍ਰਸ਼ਾਸਨ ਨੂੰ। ਇੰਨੇ ਵੱਡੇ ਅਫਸਰ, ਮੈਂ ਉਹਨਾਂ ਦੀ ਗੱਲ ਮੰਨ ਲਈ ਜੀ। ਮੈਂ ਕਿਹਾ ਐਡੀ ਵੱਡੀ ਪੋਸਟ ਤੇ ਬੈਠੇ ਆ, ਕੋਈ ਸੋਚ ਸਮਝ ਕੇ ਹੋਊਗਾ, ਕਿਹਾ ਹੋਊਗਾ ਮੈਨੂੰ। ਜਦੋਂ ਮੈਂ ਕਿਹਾ ਭਾਈ ਸਾਹਿਬ ਫੋਟੋ ਕਰਾ ਲਈਏ, ਆਦਰਨੀय ਸਾਹਿਬ ਫੋਟੋ ਕਰਾ ਲਈਏ, ਕਹਿੰਦੇ ਨਾ ਨਾ, ਯੂਪੀਐਸਸੀ ਦੇ ਪੇਪਰ ਦੇਣ ਆਂਦਾ, ਫੋਟੋ ਕਰਾ ਲੈਂਦੇ, ਇਹ ਫੁੱਦੂ ਕੰਮਾਂ ਨੂੰ ਆਇਆ, ਮੈਂ ਫੋਟੋ ਨਹੀਂ ਕਰਾਣੀ। ਪਹਿਲਾਂ ਤਾਂ ਸਾਡੇ ਜਿਹੜੇ ਸੰਦੀਪ ਥਾਪਰ ਜੀ ਨੇ ਜੈ ਸ਼੍ਰੀ ਰਾਮ ਦਾ ਨਾਰਾ ਲਾਉਣ ਵਿੱਚੋਂ ਉਹਨਾਂ ਦੀ ਸਿਕਿਉਰਿਟੀ ਵਾਪਸ ਲੈ ਲਈ। ਪਹਿਲਾਂ ਤਾਂ ਉਹਨਾਂ ਨੂੰ ਹਾਈਲਾਈਟ ਕਰਾਤਾ, ਥ੍ਰੈਟ ਦੇ ਪਰਸਨ ਸੀ, ਦੋ ਮੋਡਿਊਲ ਫੜੇ ਗਏ ਜਿਨ੍ਹਾਂ 'ਚ ਨਾਮ ਲਿਆ ਉਹਨਾਂ ਦਾ, ਹਾਈ ਥ੍ਰੈਟ ਤੇ ਨੇ, ਸਿਕਿਉਰਿਟੀ ਵਾਪਸ ਕਰਾ ਲਈ ਵੀ।
ਹੂੰ
ਮਤਲਬ ਪਹਿਲਾਂ ਬੰਦਾ ਚਾੜ ਦੋ, ਫਿਰ ਬੰਦਾ ਮਰਨ ਵਾਸਤੇ ਛੱਡ ਜਾਓ ਜੀ ਅੱਤਵਾਦੀਆਂ ਦੇ ਸਾਹਮਣੇ, ਲੋ ਜੀ ਤੁਹਾਡਾ ਹੀ ਹੈ, ਮਾਰ ਦਿਓ। ਹੁਣ ਕੀ ਹੋਇਆ ਮੇਰੇ ਨਾਲ? ਕੀ ਹੋਇਆ? ਫਿਰ ਵਾਪਸ ਲੈ ਲਿਆ।
ਕਿਤੇ ਨਾ ਕਿਤੇ ਉਹਨਾਂ ਨੇ ਵੀ ਸਹੀ ਨਹੀਂ ਕਿਹਾ ਵੀ ਤੂੰ ਕਿਹੜੇ ਕੰਮਾਂ 'ਚ ਪੈ ਗਿਆ। ਮੈਨੂੰ ਤਾਂ ਲੱਗਦਾ ਕਿਤੇ ਨਾ ਕਿਤੇ ਵੀ ਉਹਨਾਂ ਨੇ ਇਹੀ ਕਿਹਾ ਵੀ ਤੁਸੀਂ ਤੁਹਾਨੂੰ ਪੜ੍ਹਨਾ ਚਾਹੀਦਾ, ਲਿਖਣਾ ਚਾਹੀਦਾ ਵੈ ਕਿ ਇਹ ਕਿਹੜੇ ਕੰਮਾਂ 'ਚ ਪੈ ਗਏ। ਕਿਤੇ ਨਾ ਕਿਤੇ ਸਹੀ ਹੈ, ਧਰਮ ਦੀ ਗੱਲ ਵੀ ਚੱਕਣਾ ਸਹੀ ਹੈ, ਇਹ ਵੀ ਸਹੀ ਹੈ।
ਚਲੋ ਚਲੋ ਫਿਰ ਸੁਣ ਲਓ, ਫਿਰ ਸੁਣ ਲਓ, ਫਿਰ ਸੁਣ ਲਓ ਇਹ ਗੱਲ ਤੁਸੀਂ, ਮੈਂ ਤੁਹਾਨੂੰ ਦੱਸਾਂ ਫਿਰ। ਮੈਂ ਪੜ੍ਹਾਈ ਲਿਖਾਈ ਤੋਂ ਇਲਾਵਾ ਅੱਜ ਤੱਕ ਕਿੰਨੇ ਮੁੰਡੇ ਗੁੰਡਾਗਰਦੀ, ਅਵਾਰਾਗਰਦੀ ਕਰਦੇ ਨੇ, ਕਿਸੇ ਦੀਆਂ ਕੁੜੀਆਂ ਧੀਆਂ ਭੈਣਾਂ ਛੇੜਦੇ, ਗੈਂਗਸਟਰਵਾਦ ਚ ਪਏ ਹੋਏ ਨੇ, ਕਿਸੇ ਬਦਮਾਸ਼ ਥੱਲੇ ਲੱਗੇ ਹੋਏ ਨੇ, ਉਧਰ ਸਵਾਲ ਨਹੀਂ ਉੱਠਦਾ। ਅਗਰ ਕੋਈ ਚੰਗਾ ਕੰਮ ਕਰ ਰਿਹਾ ਧਰਮ ਦਾ, ਉੱਥੇ ਸਵਾਲ ਉੱਠ ਗਿਆ। ਹੁਣ ਤੁਸੀਂ ਜਵਾਬ ਦੇ ਦਿਓ, ਕਿੱਥੇ ਜਾਵਾਂ, ਕਿਹਦੇ ਕੋ ਪਿੱਟੀਏ, ਕਿਹਦੇ ਕੋ ਰੋਈਏ? ਅਸੀਂ ਅੰਦਰੋਂ ਭਰੇ ਪਏ ਆ। ਹੁਣ ਮੈਂ ਤਾਂ ਸ਼ਿਵ ਸੈਨਾ ਛੱਡਤੀ, ਮੈਂ ਅੰਦਰੋਂ ਡਿਪਰੈਸ਼ਨ ਚ ਆ। ਮੈਂ ਸਾਫ਼ ਸਿੱਧੀ ਗੱਲ ਚ ਕਵਾਂ, ਮੈਂ ਧਰਮ ਦਾ ਕਾਰਿਆ ਛੁਡਵਾ ਛੱਡਿਆ। ਮੈਨੂੰ ਇੰਨੇ ਵੱਡੇ ਅਫਸਰ ਦੀ ਮੈਂ ਗੱਲ ਮੰਨ ਕੇ ਮੈਂ ਕਿੱਥੇ ਜਾਵਾਂ? ਮੁੜ ਦੱਸੋ, ਰੋਂਦਾ ਫਿਰਦਾ ਮੈਂ, ਕੀ ਕਰਾਂ ਦੱਸੋ?
ਕੀ ਕਹਿੰਦੇ ਹੋ, ਕੀ ਕਿਹਾ ਤੁਹਾਨੂੰ, ਸਪਸ਼ਟ ਗੱਲਾਂ ਕੀ ਕਹੀਆਂ ਨੇ?
ਸਾਨੂੰ ਸਾਫ਼ ਸਿੱਧੀ ਗੱਲ ਕਹੀ, ਕੰਪਲੇਂਟ ਤਾਂ ਚਲੋ ਲੈ ਲਈ, ਲੈ ਲਈ।
ਹੂੰ
ਉਸ ਤੋਂ ਬਾਅਦ ਕਹਿੰਦੇ ਜੀ ਨਹੀਂ ਨਹੀਂ, ਫੁੱਦੂ ਕੰਮ ਹੈ। ਹੁਣ ਮੈਨੂੰ ਪਤਾ ਫੁੱਦੂ ਕੰਮ ਇਹੀ ਕਿ ਧਰਮ ਦਾ ਕੰਮ ਹੋਰ ਕੀ ਹੈ?
ਕੀ ਫੁੱਦੂ ਕੰਮ ਹੈ?
ਕੰਪਲੇਂਟ ਫੜਾਈ, ਧਰਮ ਦਾ ਕੰਮ ਸੀ। ਸ਼ਨੀ ਭਗਵਾਨ ਮਹਾਰਾਜ ਦੇ ਆਸਥਾ ਰੱਖਣ ਵਾਲੇ ਵਿਅਕਤੀਆਂ ਨੇ ਅਗਰ ਕੰਪਲੇਂਟ ਦੇਤੀ, ਉਹਨਾਂ ਦੀ ਕੰਪਲੇਂਟ ਵਾਪਸ ਲੈ ਲਈ। ਹਿੰਦੂਆਂ ਦਾ ਹਾਲ ਦੇਖ ਲਓ ਪੰਜਾਬ 'ਚ, ਹਾਲ ਦੇਖ ਲਓ ਪੰਜਾਬ 'ਚ, ਗੁਲਾਮੀ ਦਾ ਜੀਵਨ ਬਤੀਤ ਕਰ ਰਹੇ ਹਾਂ ਅਸੀਂ ਲੋਕ, ਗੁਲਾਮੀ ਦਾ। ਸਾਫ਼ ਕਹਿ ਰਿਹਾ ਮੈਂ ਫਿਰ।
ਵਿਨੀਤ ਜੀ, ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਹੈਗੀ ਆ, ਜਿਹਨੇ ਗਾਣਾ ਗਾਇਆ, ਉਸਨੇ ਗਾਣਾ ਗਾਇਆ, ਤੁਸੀਂ ਉਹਦੇ ਕੋਲ ਗਏ, ਉਹਦੇ ਨਾਲ ਕੰਟੈਕਟ ਕੀਤਾ ਕਿ ਵੀ ਤੂੰ ਗਲਤ ਕੀਤਾ, ਤੁਸੀਂ ਸੋਸ਼ਲ ਮੀਡੀਆ ਦੇ ਵਿੱਚ ਆ ਕੇ ਉਹਦੇ ਖਿਲਾਫ ਬੋਲਣ ਲੱਗ ਗਏ।
ਪ੍ਰਸ਼ਾਸਨ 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 ਕਿੱਦਾਂ? ਮੈਂ ਪ੍ਰਸ਼ਾਸਨ ਤੇ ਵਿਸ਼ਵਾਸ ਕੀਤਾ ਕਿ ਮੈਂ ਕਿਉਂ ਅੱਗੇ ਹੋਵਾਂ, ਜਦ ਮੇਰਾ ਪ੍ਰਸ਼ਾਸਨ, ਪੰਜਾਬ ਦਾ ਪ੍ਰਸ਼ਾਸਨ ਬੈਠਾ, ਲੁਧਿਆਣੇ ਦਾ ਪ੍ਰਸ਼ਾਸਨ ਬੈਠਾ, ਉਹ ਕਰੇ ਗੱਲ। ਪਰ ਉਹਨੇ ਤਾਂ ਅੱਜ ਕੀ ਕਰਤਾ ਜੀ, ਉਹ ਤਾਂ ਮੈਂ ਦੱਸ ਹੀ ਰਿਹਾ। ਕਿੱਥੇ ਜਾਵਾਂ ਹੁਣ ਮੈਂ? ਤਾਂ ਹੀ ਤਾਂ ਸਿੰਗਰ ਹਵਾ ਚ ਉੱਡਦੇ ਆ, ਤਾਂ ਹੀ ਤਾਂ ਨਿੱਤ ਦੋ ਤਿੰਨ ਦਿਨ ਦਿਨ ਬਾਅਦ ਗਾਣਾ ਕੱਢ ਦਿੰਦੇ ਸਾਡੇ ਸ਼ਨੀ ਮਹਾਰਾਜ ਤੇ ਜਾਂ ਸਾਡੇ ਹਿੰਦੂ ਦੇਵੀ ਦੇਵਤਾ ਤੇ। ਇਹਨਾਂ ਤੇ ਠੱਲ ਹੀ ਨਹੀਂ ਪਾ ਰਿਹਾ ਪ੍ਰਸ਼ਾਸਨ।
ਹਿੰਦੂ ਧਰਮ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ?
ਇਹੀ ਤਾਂ ਸਾਡਾ ਸਵਾਲ ਹੈ। ਕਿੰਨੇ ਕੁ ਕਹਿ ਰਿਹਾ, ਗੁਲਾਮੀ ਦਾ ਜੀਵਨ ਅਸੀਂ ਲੋਕ ਬਤੀਤ ਕਰ ਰਹੇ ਹਾਂ। ਸਾਡੇ ਗੋਪਾਲ ਮੰਦਿਰ 'ਚ ਬੇਅਦਬੀ ਹੋ ਗਈ, ਸਾਡੇ ਮੰਦਰਾਂ 'ਚ ਬੇਅਦਬੀ ਹੋ ਗਈ, ਮੂਰਤੀਆਂ ਛਤੀਗ੍ਰਸਤ ਹੋ ਗਿਆ, ਮਲੇਰਕੋਟਲਾ ਮਤਲਬ ਭਗਵਾਨ ਭੋਲੇਨਾਥ ਦਾ ਮੰਦਿਰ ਤੋੜ ਦਿੱਤਾ ਗਿਆ, ਸਾਡਾ ਬੱਤੀ ਸੈਕਟਰ ਭਗਵਾਨ ਭੋਲੇਨਾਥ ਦਾ ਮੰਦਿਰ ਤੋੜ ਦਿੱਤਾ ਗਿਆ। ਕਿਉਂ ਮੰਦਿਰਾਂ ਤੇ ਅਟੈਕ ਹੋ ਰਿਹਾ? ਅਗਰ ਪ੍ਰਸ਼ਾਸਨ ਨੱਥ ਪਾ ਲੈਂਦਾ ਨਾ ਤੇ ਅਸੀਂ ਲੋਕ ਐਡੇ ਵਧਦੇ ਹੀ ਨਾ। ਪ੍ਰਸ਼ਾਸਨ ਨੂੰ ਲੋੜ ਸੀ ਨੱਥ ਪਾਉਣ ਦੀ, ਪਰ ਪ੍ਰਸ਼ਾਸਨ ਪੁੱਠਾ ਹੀ ਚੱਲੀ ਜਾਂਦਾ ਹਿੰਦੂਆਂ ਦਾ।
ਕਾਨੂੰਨ ਹੀ ਦੂਜਾ ਬਣਾ ਲਿਆ, ਚੌਥੇ ਦਰਜੇ ਦਾ ਵਿਵਹਾਰ ਕਰ ਰਿਹਾ ਪੰਜਾਬੀ ਹਿੰਦੂ ਨਾਲ।
ਕੋਈ ਕਾਰਵਾਈ ਕੋਈ ਕਾਰਵਾਈ ਨਹੀਂ ਕੀਤੀ।
ਬਿਲਕੁਲ ਕੋਈ ਕਾਰਵਾਈ ਨਹੀਂ ਕੀਤੀ, ਨਾ ਕੋਈ ਆਸ਼ਵਾਸਨ ਦਿੱਤਾ, ਨਾ ਕੋਈ ਆਸ਼ਵਾਸਨ ਦਿੱਤਾ, ਫੁੱਦੂ ਕੰਮ ਕਹਿ ਕੇ ਤੋਰਤਾ। ਜਾਓ, ਕਿੱਥੇ ਜਾਵਾਂ, ਕਿੱਥੇ ਜਾਈਏ ਨਾ?
ਤੇ ਕਿੱਥੇ ਜਾਏਗਾ ਫਿਰ ਬੰਦਾ?
ਹੁਣ ਅੱਕ ਗਏ ਆ ਜੀ, ਹੁਣ ਅੱਗੇ ਆ, ਹੁਣ ਨਾ ਧਰਮ ਦਾ ਕੰਮ, ਹੁਣ ਤਾਂ ਗੁੰਡਾਗਰਦੀ ਅਵਾਰਾਗਰਦੀ ਕਰਾਂਗੇ,
ਤੇ ਹੁਣ ਤੁਸੀਂ ਹੁਣ ਤੁਸੀਂ ਸ਼ਿਵ ਸੈਨਾ ਛੱਡ ਦਿੱਤੀ ਹੈ, ਹੁਣ ਕੀ ਕਰੋਗੇ?
ਗੁੰਡਾਗਰਦੀ ਕਰਾਂਗੇ ਜੀ, ਅਵਾਰਾਗਰਦੀ ਕਰਾਂਗੇ, ਘੁੰਮਾਂਗੇ ਸੜਕਾਂ ਤੇ, ਐਕਟਿਵਾ ਤੇ ਗੇੜੀਆਂ ਮਾਰਾਂਗੇ ਯਾਰਾਂ ਨਾਲ। ਜਿਹੜੇ ਯਾਰ ਮੇਰੇ ਨਾਲ ਗਏ ਸੀ, ਮੈਨੂੰ ਪਤਾ ਕੀ ਕਹਿੰਦੇ, ਵਿਨੀਤ ਕੀ ਖੱਟ ਲਿਆ, ਕੀ ਖੱਟ ਲਿਆ, ਬੇਇੱਜ਼ਤੀ ਕਰਾ ਕੇ ਆ ਗਏ ਆ। ਇਹ ਕੋਈ ਹੋਰ ਸਮਾਜ ਹੁੰਦਾ ਕਹਿ ਸਕਦੇ ਸੀ ਇੰਨੀ ਵੱਡੀ ਗੱਲ? ਦੱਸੋ, ਕਹਿ ਸਕਦੇ ਸੀ?
ਹੂੰ ਕਮੈਂਟਾਂ ਦੇ ਵਿੱਚ ਵੀ ਇਹੀ ਕਹਿੰਦੇ ਹੋ।
ਹੈਂ, ਇਹੀ ਕਹਿੰਦੇ ਨਾ, ਕੋਈ ਹੋਰ ਗੱਲ ਚੀਕਾਂ ਮਾਰਦੇ ਫਿਰ। ਫਿਰ ਕੀ ਕਰਾਂ ਹੁਣ ਮੈਂ? ਹੁਣ ਮੈਂ ਘੁੰਮਾਂਗਾ ਬਾਹਰ, ਟ੍ਰਿਪਲਿੰਗ ਕਰਾਂਗੇ, ਗੇੜੀਆਂ ਮਾਰਾਂਗੇ ਆਰਾਮ ਨਾਲ, ਸੜਕਾਂ ਤੇ ਘੁੰਮਾਂਗੇ, ਦੇਖਦੇ ਹਾਂ। ਉਦੋਂ ਉਦੋਂ ਨਹੀਂ ਕਿਸੇ ਨੇ ਕੁਝ ਕਹਿਣਾ, ਇਹ ਵੀ ਲਿਖਾ ਲਓ, ਉਦੋਂ ਨਹੀਂ ਕਿਸੇ ਨੇ ਕੁਝ ਕਹਿਣਾ। ਗੈਂਗਸਟਰਾਂ ਦੇ ਵੱਡੇ ਵੱਡੇ ਬੋਰਡ ਲੱਗ ਜਾਂਦੇ, ਇੰਨਾ ਵੱਡਾ ਗੈਂਗਸਟਰਵਾਦ ਪੰਜਾਬ 'ਚ ਫੈਲ ਰਿਹਾ, ਉਦੋਂ ਨਹੀਂ ਆਵਾਜ਼ ਨਿਕਲਣੀ। ਆਵਾਜ਼ ਨਿਕਲਣੀ ਸਾਡੇ ਸਨਾਤਨ ਧਰਮ ਦੇ ਮੁੱਦੇ ਤੇ ਨਿਕਲਦੀ ਇਹਨਾਂ ਦੀ ਆਵਾਜ਼, ਕੀ ਫੁੱਦੂ ਕੰਮ ਹੈ। ਦੱਸੋ ਕੀ ਕਰਾਂ
ਮੈਨੂੰ ਤਾਂ ਇਹ ਲੱਗਦਾ ਹੈ ਕਿ ਵੀ ਉਸ ਟਾਈਮ ਤੁਹਾਡੀ ਫੋਟੋ ਜਦੋਂ ਕਾਨਫਰੰਸ ਦੇ ਵਿੱਚ ਹੋਏਗੀ ਉਦੋਂ ਫੋਟੋ ਕਰਾਉਣਗੇ, ਅੱਜ ਨਹੀਂ ਕਰਾਈ,
ਫਿਰ? ਕੀ ਕਰੀਏ ਫਿਰ? ਉਦੋਂ ਫੋਟੋ ਫਿਰ ਅਸੀਂ ਵੀ ਇੱਦਾਂ ਹੀ ਕਵਾਂਗੇ ਜੀ,
ਕਿਉਂਕਿ ਜਦੋਂ ਜਦੋਂ ਤੁਸੀਂ ਇਦਾਂ ਕਰੋਗੇ ਤਾਂ ਪੁਲਿਸ ਨੇ ਤੁਹਾਨੂੰ ਛੱਡਣਾ ਤਾਂ ਹੈ ਨਹੀਂ।
ਕੀ ਕਰੀਏ ਫਿਰ? ਮੈਂ ਕਿਹੜਾ ਕੁਝ ਫਾਲਤੂ ਕਹਿ ਰਿਹਾ ਜੀ ਜਿਹੜਾ ਪੁਲਿਸ ਨੇ ਛੱਡਣਾ ਨਹੀਂ? ਮੈਂ ਤਾਂ ਆਪਣਾ ਦੁੱਖੜਾ ਰੋ ਰਿਹਾ, ਚੁੱਪ ਚਪੀਤੇ ਬਹਿ ਗਿਆ ਜੀ ਘਰ।
ਨਹੀਂ, ਤੁਸੀਂ ਕਹਿ ਰਹੇ ਹੋ ਕੁੜੀਆਂ ਛੇੜਾਂਗੇ, ਕੁੜੀਆਂ ਵਿਹਲੀਆਂ ਨੇ, ਕੁੜੀਆਂ ਕਿਉਂ ਛੇੜੋਗੇ ਤੁਸੀਂ? ਕੋਈ ਹੋਰ ਕੰਮ ਕਰ ਲਓ, ਪੜ੍ਹ ਲਓ, ਲਿਖ ਲਓ।
ਫਿਰ ਮੈਂ ਫਿਰ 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 ਆ ਗਈ ਨਾ ਉਹੀ ਗੱਲ, ਪੜ੍ਹ ਲਓ ਲਿਖ ਲਓ।
ਹਾਂ ਹਾਂ
ਪੜ੍ਹਦੇ ਲਿਖਦੇ ਚ ਚੰਗੇ ਕੰਮ ਕਰ ਰਹੇ ਸੀ, ਪ੍ਰਸ਼ਾਸਨ ਨੇ ਮਜਬੂਰੀ ਕਰਤਾ ਜੀ।
ਤੇ ਪ੍ਰਸ਼ਾਸਨ ਨੇ ਤਾਂ ਨਹੀਂ ਕਿਹਾ ਤੁਸੀਂ ਹਿੰਦੂ ਧਰਮ ਦੀ ਆਵਾਜ਼ ਚੱਕੋ, ਤੁਸੀਂ ਪੂਜਾ ਕਰੋ, ਘਰੇ ਬੈਠੋ ਪੂਜਾ ਕਰੋ, ਸਾਰੇ ਕਰਦੇ ਆ, ਸਾਰੇ ਧਰਮਾਂ 'ਚ ਕਰਦੇ ਆ।
ਹੈਂ ਨਾ ਨਾ ਨਾ, ਇਹ ਪੱਤਰਕਾਰ ਸਾਹਿਬ ਤੁਸੀਂ ਨਹੀਂ ਦੱਸਣਾ ਜੀ। ਕੱਲੀ ਪੂਜਾ ਕਰਨਾ ਅਗਰ ਹੱਲ ਹੁੰਦਾ ਨਾ ਤੇ ਏਡੀਆਂ ਵੱਡੀਆਂ ਬੇਅਦਬੀ ਨਹੀਂ ਹੁੰਦੀਆਂ। ਕੱਲਾ ਪੂਜਾ ਕਰੇ ਅਗਰ ਨਾ ਹਿੰਦੂ ਤੇ ਇਹ ਲੋਕ ਤਾਂ ਵੈਸੇ ਹੀ ਚੜੀ ਰਹਿਣ ਅਗਰ ਅਸੀਂ ਲੋਕ ਨਾ ਬੋਲੀਏ। ਪ੍ਰਸ਼ਾਸਨ ਨੇ ਮਜਬੂਰ ਕੀਤਾ, ਮੈਂ ਇਹ ਨਹੀਂ ਕਿਹਾ ਕਿ ਮੈਂ ਕੁੜੀਆਂ ਛੇੜਨ ਲੱਗ ਜਾਊਂਗਾ। ਮਜਬੂਰ ਕਰ ਰਿਹਾ ਪ੍ਰਸ਼ਾਸਨ ਕਿ ਉਹ ਧਰਮ ਦੀ ਆਵਾਜ਼ ਨਾ ਚੱਕ, ਅਗਰ ਤੇਰੇ ਕੋਲ ਵਿਹਲਾ ਟਾਈਮ ਹੈ, ਤੇਰੇ ਕੋਲ ਵਿਹਲਾ ਟਾਈਮ ਹੈ ਪੜ੍ਹਾਈ ਲਿਖਾਈ ਤੋਂ ਇਲਾਵਾ ਤੂੰ ਘੁੰਮ, ਅਵਾਰਾਗਰਦੀ ਕਰ ਸੜਕਾਂ ਤੇ। ਫਿਰ ਇਹ ਮਜਬੂਰ ਕਰ ਰਿਹਾ ਪ੍ਰਸ਼ਾਸਨ ਨੇ, ਮੇਰੇ ਦਿਲ ਦੇ ਬੋਲ ਨਹੀਂ ਹੈ, ਮੇਰੇ ਦਿਲ ਦੇ ਬੋਲ ਨਹੀਂ। ਮੈਂ ਫਿਰ ਕਹਿ ਰਿਹਾ, ਸਮਾਜ ਤੁਸੀਂ ਪਤਾ ਕਰ ਸਕਦੇ ਹੋ ਪਿਛਲੇ ਅਗਰ ਇੱਕ ਵੀ ਰਿਕਾਰਡ ਕਢਾ ਲਓ ਵਿਨੀਤ ਦੁਆ ਦੀ, ਅਗਰ ਕਿੱਥੇ ਬੁਰਾਈ ਹੋਈ ਹੋਵੇ, ਮੈਂ ਫਿਰ ਦੇਖ ਲਈ।
ਹੂੰ ਸਿਕਿਉਰਟੀਆਂ ਵੀ ਹਟਾਈਆਂ ਜਾ ਰਹੀਆਂ ਲਗਾਤਾਰ ਦੇਖਿਆ ਜਾ ਰਿਹਾ।
ਦੱਸੋ, ਹਟਾਈਆਂ ਸਿਕਿਉਰਟੀਆਂ, ਥਾਪਰ ਸਾਹਿਬ ਦੀ ਢਾਲੀ, ਹੋਰ ਕਿੰਨੇ ਸਿਕਿਉਰਿਟੀ ਲੀਡਰਾਂ ਦੀ ਢਾਲੀ ਜਿਹੜੇ ਜੈਨੂਅਨ ਥ੍ਰੈਟ ਤੇ ਨੇ ਪੰਜਾਬ 'ਚ।
ਹੂੰ
ਅੱਗੇ ਪੰਜਾਬ 'ਚ ਟਾਰਗੇਟ ਕਿਲਿੰਗ ਨਹੀਂ ਹੋਈ? ਸੁਧੀਰ ਸੂਰੀ ਸਾਹਿਬ ਨਹੀਂ ਮਰੇ? ਜਾਂ ਤਾਂ ਅੱਗੇ ਪੰਜਾਬ 'ਚ ਕਹੀਏ ਨਾ ਸੱਤ ਕਤਲ ਹੋਏ, ਸੱਤ ਕਤਲ ਪੰਜਾਬ ਦੇ ਅੰਦਰ ਹੋਏ, ਜਿੱਥੋਂ ਤੋਂ ਇਲਾਵਾ ਸੂਰੀ ਸਾਹਿਬ, ਰਜੀਵ ਮਹਾਜਨ ਦੀ ਤੇ ਗੋਲੀ ਚੱਲੀ, ਹਿੰਦੂਆਂ ਤੇ ਅਟੈਕ ਹੋ ਰਿਹਾ ਔਰ ਪ੍ਰਸ਼ਾਸਨ ਉੱਤੋਂ ਉਹਨਾਂ ਨੂੰ ਹੋਰ ਧਕੇਲ ਰਿਹਾ ਅੱਗੇ। ਲੋ ਵੀ ਅਸੀਂ ਇੱਕ ਹੋਰ ਦੇਤਾ, ਮਾਰ ਦੋ, ਮਾਰ ਦੋ, ਜਾਓ ਨਿਕਲੋ।
ਕੌਣ ਜ਼ਿੰਮੇਵਾਰ ਹੋਏਗਾ ਇਹਦਾ?
ਪ੍ਰਸ਼ਾਸਨ, ਪੰਜਾਬ ਦੀ ਸਰਕਾਰ, ਮਾਨ ਸਰਕਾਰ, ਅਸੀਂ ਲੋਕ ਤਾਂ ਗਲਤੀ ਕਰ ਲਈ, ਬਦਲਾਵ ਨੂੰ ਲਿਆਏ ਸੀ, ਬੜਾ ਚੰਗਾ ਬਦਲਾਵ ਕਰਤਾ ਜੀ ਹਿੰਦੂਆਂ ਨਾਲ ਇਹਨਾਂ ਨੇ ਤਾਂ।
ਨਹੀਂ, ਬੀਤੇ ਦਿਨ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਹੱਲਾਸ਼ੇਰੀ ਦਿੱਤੀ ਸੀ, ਗੈਂਗਸਟਰ ਨੂੰ ਮਾਰਿਆ, ਹੱਲਾਸ਼ੇਰੀ ਦਿੱਤੀ, ਕਿਤੇ ਨਾ ਕਿਤੇ ਤੁਹਾਨੂੰ ਉਹਦਾ ਸਿਲਾ ਤਾਂ ਨਹੀਂ ਦੇ ਰਹੇ?
ਕੀ ਪਤਾ ਉਹਦਾ ਸਿਲਾ ਦੇ ਰਹੇ ਹੋਣ। ਬੜੇ ਦੇਖੋ ਮਨਦੀਪ ਸਿੰਘ ਸਿੱਧੂ ਜੀ ਸੀਪੀ ਸਾਹਿਬ ਸੀ ਸਾਡੇ, ਸੰਭਵ ਜੈਨ ਜੀ ਵਾਲਾ ਕੇਸ ਹੋਇਆ ਉਦੋਂ, ਹੋਰ ਵੀ ਬੜੇ ਕੇਸ ਹੋਏ। ਚਲੋ ਕੀ ਇਹਨਾਂ ਨੂੰ ਫਤਵਾ ਮਿਲ ਗਿਆ ਨਵੇਂ ਸੀਪੀ ਸਾਹਿਬ ਨੂੰ ਕਿ ਇਨਕਾਊਂਟਰ, ਚਲੋ ਵਧੀਆ ਕੰਮ ਹੈ, ਪੁਲਿਸ ਜਿੱਥੇ ਵਧੀਆ ਕੰਮ ਕਰੂਗੀ ਉੱਥੇ ਅਸੀਂ ਲੋਕਾਂ ਨੇ ਆਪ ਬੋਰਡ ਲਾਏ, ਪ੍ਰਸ਼ਾਸਨ ਦਾ ਸਾਥ ਦਿੱਤਾ ਕਿ ਬਹੁਤ ਵਧੀਆ ਕੰਮ ਕੀਤਾ ਵਪਾਰੀਆਂ ਨੇ।
ਫਿਰ ਪਰ ਹੁਣ ਇਹਦਾ ਮਤਲਬ ਇਹ ਨਹੀਂ ਹੈ ਕਿ ਅਗਰ ਇੱਕ ਵਾਰੀ ਬੰਦਾ ਠੀਕ ਚੱਲੀ ਜਾ ਰਿਹਾ, ਠੀਕ ਚੱਲੀ ਜਾ ਰਿਹਾ, ਅਗਰ ਉਹ ਗਲਤ ਹੋ ਜੇ ਤੇ ਉਹਨੂੰ ਗਲਤ ਨਹੀਂ ਕਹਿਣਾ। ਜਿੱਥੇ ਗਲਤ ਹੋਊਗਾ ਉੱਥੇ ਲੋਕ ਤਾਂ ਅਸੀਂ ਗਲਤ ਦੀ ਆਵਾਜ਼ ਚੱਕਾਂਗੇ ਨਾ। ਜਾਂ ਤਾਂ ਸਾਡੇ ਕੋਲ ਬੋਲਣ ਦਾ ਉਹ ਹੈ ਨਹੀਂ ਰਾਈਟ, ਬੋਲਣ ਦਾ ਰਾਈਟ ਹੈਗਾ ਨਾ ਸਾਡੇ ਕੋਲ, ਫਿਰ ਅਸੀਂ ਕਿਉਂ ਨਾ ਬੋਲੀਏ?
ਵੀਰੇ ਜੀ, ਜਿਹੜੇ ਲਿਖਦੇ ਨੇ, ਰਾਈਟਰ ਹੈਗੇ ਨੇ, ਉਹਨਾਂ ਨੂੰ ਸਮਝ ਨਹੀਂ ਹੈਗੀ ਵੀ ਅਕ- ਅਕਸਰ ਇਹ ਵਿਵਾਦ ਛਿੜ ਜਾਂਦਾ ਤੇ ਉਹਨਾਂ ਨੂੰ ਪਤਾ ਨਹੀਂ ਹੈਗਾ ਵੀ ਕਿਉਂ ਕਰਦੇ ਨੇ ਇਦਾਂ।
ਫਿਰ ਸਨਾਤਨ ਧਰਮ ਤੋਂ ਇਲਾਵਾ ਅੱਜ ਤੱਕ ਮੈਂ ਨਹੀਂ, ਮੈਨੂੰ ਸਾਬਤ ਕਰ ਦਿਓ ਪੰਜਾਬੀ ਗਾਣੇ 'ਚ ਕਿਸੇ ਹੋਰ ਧਰਮ ਬਾਰੇ ਕਿਹਾ ਹੋਵੇ। ਕਿਸੇ 'ਚ ਨਹੀਂ ਕਿਹਾ, ਸਿਰਫ ਸਨਾਤਨ ਧਰਮ ਬਾਰੇ ਕਿਹਾ। ਮੈਂ ਫਿਰ ਕਹਿ ਰਿਹਾ, ਪੰਜਾਬੀ ਹਿੰਦੂ ਗੁਲਾਮ ਫੀਲ ਕਰ ਰਿਹਾ ਆਪਣੇ ਆਪ ਨੂੰ। ਫਿਰ ਕਹਿ ਰਿਹਾ, ਪੰਜਾਬੀ ਹਿੰਦੂ ਫੀਲ ਗੁਲਾਮ ਕਰ ਰਿਹਾ। ਇਹਨਾਂ ਲੋਕਾਂ ਤੇ ਪਹਿਲਾਂ ਤਾਂ ਇਹ ਪਰਚੇ ਹੀ ਨਹੀਂ ਦਿੰਦੇ। ਆ ਗਏ ਜੀ, ਕਰ ਲੈਨੇ ਆ ਜੀ, ਉੱਪਰੋਂ ਆਰਡਰ ਆਉਣ ਦਿਓ ਜੀ। ਸੜਕਾਂ ਤੇ ਧਰਨੇ ਲਾਉਣ ਨੂੰ ਮਜਬੂਰ ਕਰਦੇ, ਪੰਜ ਪੰਜ ਦਿਨ ਬੈਠੇ ਰਹੋ, ਕਦੇ ਕਿਹੜੇ ਅਫਸਰ ਗ- ਗ- ਗੇੜਾ ਮਾਰੋ, ਕਦੇ ਕਿਸੇ ਕੋ ਗੇੜਾ ਮਾਰੋ, ਫਿਰ ਹਿੰਦੂ ਇਕੱਠਾ ਕਰੋ, ਇਹਨਾਂ ਨੂੰ ਦਿਖਾਓ। ਉਸ ਤੋਂ ਬਾਅਦ ਇਹ ਪਰਚਾ ਦੇਣਗੇ, ਠੀਕ ਹੈ, ਉਹ ਵੀ ਪੱਕਾ ਨਹੀਂ ਹੈ, ਦੇਣਗੇ, ਚਲੋ ਦੇ ਦਿੰਦੇ ਆ। ਉਸ ਤੋਂ ਬਾਅਦ ਅਰੈਸਟ ਹੀ ਨਹੀਂ ਪਾਉਂਦੇ, ਉਹ ਬਾਹਰੋਂ ਬਾਹਰ ਜ਼ਮਾਨਤ ਲੈ ਕੇ ਜਿਗਰਾ ਖੁੱਲ ਜਾਂਦਾ। ਗਾਣੇ ਚੋਂ ਤਾਂ ਉਹਨੇ ਪਹਿਲਾਂ ਹੀ ਪੈਸਾ ਕਮਾ ਲਿਆ, ਹਿੰਦੂਆਂ ਬਾਰੇ ਬਕਵਾਸ ਕਰਕੇ ਉਹਨੇ ਪਹਿਲਾਂ ਹੀ ਗਾਣਾ ਗਾ ਲਿਆ, ਆਪਣਾ ਪੈਸਾ ਕਮਾ ਕੇ ਉਹ ਤਾਂ ਬਹਿ ਗਿਆ ਜ਼ਮਾਨਤ ਕਰਾ ਕੇ। ਇੱਥੋਂ ਜਿਗਰਾ ਖੁੱਲ ਗਿਆ, ਫਿਰ ਉਹ ਕਹਿੰਦਾ ਤੇਰਾ ਗਾਣਾ ਚੜ ਗਿਆ, ਚੱਲ ਮੈਂ ਵੀ ਬਕਵਾਸ ਕਰ ਦੇਣਾ ਸਨਾਤਨ ਧਰਮ ਬਾਰੇ, ਮੇਰਾ ਵੀ ਚੜ ਜਾਊਗਾ ਜੀ।
ਦੋ ਸੌ ਪਚਾਨਵੇਂ ਇਹੀ ਹੋਣਾ।
ਦੋ ਸੌ ਪਚਾਨਵੇਂ। ਫਿਰ ਕਿੱਥੇ ਜਾਈਏ ਦੱਸੋ? ਕਿਹਦੇ ਕੋਲ ਪਿੱਟੀਏ, ਕਿਹਦੇ ਕੋਲ ਰੋਈਏ? ਅਸੀਂ ਅੰਦਰੋਂ ਭਰੇ ਪਏ ਆ। ਮੈਂ ਫਿਰ ਕਹਿ ਰਿਹਾ, ਕਿਹਦੇ ਕੋਲ ਪਿੱਟੀਏ ਦੱਸੋ?
ਹੁਣ ਕੀ ਕਰੋਗੇ ਸ਼ਿਵ ਸੈਨਾ ਛੱਡ ਕੇ?
ਕੀ ਕਰਾਂਗੇ ਜੀ? ਪੜ੍ਹਾ ਲਿਖਾਂਗੇ ਤਾਂ ਉਹ ਤਾਂ ਚਲੋ ਸਾਫ਼ ਜੀ ਗੱਲ ਹੈ, ਵਧੀਆ ਨੌਕਰੀ ਤਾਂ ਕਰਾਂਗੇ ਹੀ। ਹੁਣ ਜਿਹੜਾ ਵਿਹਲਾ ਟਾਈਮ ਹੋਊਗਾ ਦੇਖਦੇ ਹਾਂ, ਜੇ ਪ੍ਰਸ਼ਾਸਨ ਨੇ ਮਜਬੂਰ ਕੀਤਾ ਕੀ ਕਰਦੇ ਆ ਫਿਰ ਦੇਖਦੇ ਆ ਨਾ, ਫਿਰ ਕੀ ਕਰਦੇ ਆ, ਦੇਖਦੇ ਹਾਂ।